ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਅੱਜ ਆਪਾਂ ਚੌਵੀ ਤਰੀਕ ਨੂੰ ਆਪਣੇ ਫਾਰਮ ਤੋਂ ਵੀਡੀਓ ਕਵਰ ਕਰ ਰਹੇ ਹਾਂ। ਆਪਣੇ ਫਾਰਮ ਤੇ ਅੱਜ ਪੱਚੀ ਤੋਂ ਤੀਹ ਨਗ ਸੇਲ ਵਾਸਤੇ ਅਵੇਲੇਬਲ ਨੇ। ਪੰਦਰਾਂ ਤੋਂ ਵੀਹ ਨਗ ਜਿਹੜੇ ਨੇ ਚੰਗੇ ਫਾਰਮ ਵਾਲੀਆਂ ਵੱਛੀਆਂ ਐਚ ਐਫ ਵਹਿੜਾਂ ਨੇ, ਐਰ ਸ਼ਹਿਰ ਨੇ, ਤੇ ਜਿਨ੍ਹਾਂ ਦਾ ਰਿਕਾਰਡ ਮਿਲਕ ਰਿਕਾਰਡ ਬਾਈ ਤੇਈ ਲੀਟਰ ਤੋਂ ਲੈ ਕੇ ਤੀਹ ਪੈਂਤੀ ਲੀਟਰ ਤੱਕ ਦਾ ਗਾ। ਪਹਿਲਣਾਂ ਵੱਛੀਆਂ ਦੰਦਾਂ 'ਚ ਨੇ, ਕੋਈ ਦੋ ਦੰਦ ਦਾ, ਚਾਰ ਦੰਦ ਦਾ, ਛੇ ਦੰਦ ਵੱਛੀਆਂ ਨੇ। ਪਹਿਲਾ ਦੂਜਾ ਸੂਆ, ਚੰਗੇ ਰਿਕਾਰਡ ਵਾਲੀਆਂ ਨੇ। ਕੋਈ ਮੇਰਾ ਵੀਰ ਆਪਣੇ ਫਾਰਮ ਤੇ ਵਿਜ਼ਿਟ ਕਰੂਗਾ, ਖਾਲੀ ਨਹੀਂ ਜਾਊਗਾ। ਬਹੁਤ ਵੀਰਾਂ ਦੀ ਡਿਮਾਂਡ ਸੀ ਵੀ ਸਾਨੂੰ ਚੰਗੇ ਦੁੱਧ ਵਾਲੀਆਂ ਵੱਛੀਆਂ ਚਾਹੀਦੀਆਂ, ਆਪਾਂ ਨਵਾਂ ਕੰਮ ਫਾਰਮ ਦਾ ਸਟਾਰਟ ਕਰਨਾ, ਤਾਂ ਐਰ ਸ਼ਹਿਰ ਦੇ ਵਿੱਚ ਟੌਪ ਦੀ ਬਰੀਡ ਮਿਲੂਗੀ ਤੇ ਐਚ ਐਫ ਦੇ ਵਿੱਚ ਵੀ ਤੀਹ ਲੀਟਰ ਤੱਕ ਦੀ ਟੌਪ ਦੀ ਬਰੀਡ ਮਿਲੂਗੀ ਆਪਣੇ ਫਾਰਮ ਤੇ। ਪੱਚੀ ਤੋਂ ਤੀਹ ਨਗ ਸੇਲ ਵਾਸਤੇ ਅਵੇਲੇਬਲ ਨੇ। ਇਕੱਲੇ ਇਕੱਲੇ ਨਗ ਦੀ ਜਾਣਕਾਰੀ ਦੇਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਆਪਣੇ ਕੁਝ ਕੁ ਨਗ ਆਪਣੇ ਕੋਲੇ ਪੰਜਾਬ ਵਾਲੀਆਂ ਜਰਸੀਆਂ ਦੇ ਵੀ, ਤਾਜ਼ੀਆਂ ਸੂਈਆਂ ਵੀਆਂ ਜਰਸੀਆਂ ਵੀ ਹੈਗੀਆਂ ਨੇ ਤੇ ਲਾਲ ਡੱਬੀਆਂ ਐਰ ਸ਼ਹਿਰ ਦੇ ਵਿੱਚ ਵੀ ਹੈਗੀਆਂ ਨੇ। ਦੇਖ ਸਕਦੇ ਹੋ ਤੁਸੀਂ, ਆ ਕੁਛ ਕੁ ਨਗ ਇੱਧਰ ਬੰਨ੍ਹੇ ਹੋਏ ਨੇ। ਗੱਭਣ ਵੱਛੀਆਂ ਨੇ ਇਹ ਵੀ ਦੋਵੇਂ, ਜੋੜਾ ਗੱਭਣਾਂ ਦਾ ਗਾ। ਤੇ ਇੱਧਰ ਵੀ ਸਾਰੀਆਂ ਵੱਛੀਆਂ ਜਿਹੜੀਆਂ, ਇੱਕ ਨੰਬਰ ਵਾਲੀ ਕਾਲੀ ਵੱਛੀ ਨੂੰ ਛੱਡ ਕੇ, ਇਹਦੇ ਥੱਲੇ ਬਾਈ ਤੇਈ ਕਿਲੋ ਹੁਣ ਬੌਲਾ ਹੈਗਾ, ਪਰਸੋਂ ਚੌਥੇ ਸੂਈ ਆ ਇਹ। ਇਹਨਾਂ ਤੋਂ ਬਿਨਾਂ ਸਾਰੀਆਂ ਵੱਛੀਆਂ ਆ ਪੱਚੀ ਤੋਂ ਤੀਹ ਕਿਲੋ ਦਾ ਰਿਕਾਰਡ ਹੈ ਇਹਨਾਂ ਦਾ, ਤੁਸੀਂ ਦੇਖ ਸਕਦੇ ਹੋ। ਪਹਿਲਣਾਂ ਨੇ, ਦੂਜਾ ਸੂਆ ਵੱਛੀਆਂ, ਕੱਲੀ ਕੱਲੀ ਤੋਰ ਕੇ ਦਿਖਾ ਦਾਂਗੇ ਵਿੱਚ। ਕੁਝ ਕੁ ਨਗ ਆਪਣੇ ਕੋਲੇ ਤਾਜ਼ੇ ਸੂਏ ਵੇ ਵੀ ਹੈਗੇ ਨੇ। ਬੱਚੇ ਇਹਨਾਂ ਦੇ ਆਹ ਨੇ, ਦੇਖ ਸਕਦੇ ਹੋ ਤੁਸੀਂ। ਆਹ ਸ਼ੈੱਡ ਵਾਲੀਆਂ ਵਹਿੜਾਂ ਕੁਛ ਕੁ ਸੂਈਆਂ ਹੋਈਆਂ ਹੈਗੀਆਂ ਨੇ। ਆਹ ਇੱਕ ਵੱਛੀ ਸੇਲ ਹੋ ਚੁੱਕੀ ਆ, ਉਹਦੀ ਮਿਲਕਿੰਗ ਕਰਦੇ ਨੇ। ਆਹ ਜਰਸੀ ਸੂਣ ਵਾਲੀ ਆ। ਇੱਧਰ ਜਰਸੀਆਂ ਵੱਛੀਆਂ ਸੂਈਆਂ ਹੋਈਆਂ ਨੇ, ਮਗਰ ਵੱਛੀਆਂ ਨੇ, ਤੁਸੀਂ ਦੇਖ ਸਕਦੇ ਹੋ। ਜੇਰ ਵਗੈਰਾ ਮਗਰ ਪਈ ਆ, ਅੱਜ ਹੀ ਇਹਨਾਂ ਦੀ ਡਿਲੀਵਰੀ ਹੋਈ ਆ। ਦੇਖ ਸਕਦੇ ਹੋ ਮਗਰ ਵੱਛੀ ਆ, ਜਰਸੀ ਵੱਛੀ। ਸੋ ਜਿੱਦਾਂ ਆਪਾਂ ਤੁਹਾਨੂੰ ਦੱਸਿਆ ਸੀ ਵੀ ਪੱਚੀ ਤੋਂ ਤੀਹ ਨਗ ਹੈਗੇ ਨੇ ਆਪਣੇ ਫਾਰਮ ਤੇ, ਦੇਖ ਸਕਦੇ ਹੋ ਜਰਸੀ ਵੱਛੀਆਂ ਵੀ ਹੈਗੀਆਂ, ਐਰ ਸ਼ਹਿਰ ਵੀ ਹੈਗੀਆਂ। ਉਹੀ ਗੱਲ ਆ ਜੀ, ਕੁੱਲ ਬਰੀਡ ਮਿਲੂ ਆਪਣੇ ਫਾਰਮ ਤੇ। ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ। ਚੌਵੀ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਤੇਈ, ਅੱਜ ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਪੱਚੀ ਤੋਂ ਤੀਹ ਨਗ ਕਹਿਣ ਦੀਆਂ ਗੱਲਾਂ ਨਹੀਂ। ਜਰਸੀ ਪੰਜਾਬ ਵਾਲੀ ਤਾਜੀ ਸੂਈ ਵੀ, ਕੱਲਾ ਕੱਲਾ ਨਿਖੜਵਾਂ ਥਣ ਆ, ਮਗਰ ਵੱਛੀ ਆ, ਜੇਰ ਵਗੈਰਾ ਪੈ ਚੁੱਕੀ ਆ। ਇੱਕ ਹੋਰ ਜਰਸੀ ਵੀ ਪੰਜਾਬ ਵਾਲੀ ਆਪਣੇ ਕੋਲ ਸੂਈ ਹੋਈ ਆ, ਇਹ ਗੱਭਣ ਵੱਛੀ ਆ ਸੈਂਟਰ ਵਾਲੀ। ਇੱਕ ਆਹ ਵੱਛੀ ਆਪਣੇ ਕੋਲ ਸੂਈ ਹੋਈ ਆ, ਇਹਦੇ ਮਗਰ ਵੀ ਵੱਛੀ ਆ, ਦੇਖ ਸਕਦੇ ਹੋ ਤੁਸੀਂ, ਫੁੱਲ ਬਰੀਡ ਦੇ ਵਿੱਚ ਵੱਛੀ ਆ।
ਇੱਕੀ ਬਾਈ ਕਿਲੋ ਦੁੱਧ ਪਹਿਲਾਂ ਦਿੱਤਾ ਹੋਇਆ, ਮਗਰ ਬੱਚੀ ਆ। ਕਿਹੜੇ ਸੀਮਨ ਦੀ ਆਪਾਂ ਰਿਕਾਰਡ ਦੇ ਦਾਂਗੇ। ਜੇਰ ਵਗੈਰਾ ਇਹਦੀ ਪ੍ਰੋਪਰ ਪੈ ਚੁੱਕੀ ਹੈ। ਕੱਲੀ ਕੱਲੀ ਦੀ ਵੀਡੀਓ ਤੁਸੀਂ WhatsApp ਤੇ ਮੈਸੇਜ ਕਰਕੇ ਮੰਗਾ ਸਕਦੇ ਹੋ। ਦੇ ਸਕਦੇ ਹੋ ਬੱਚੀ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ ਤੇ ਵੇਚ ਸਕਦੇ ਹੋ। ਸੋ ਬੱਸੀ ਇੱਕ ਵਾਰ ਫੇਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇਹਨਾਂ ਦੀ ਮੋਟੀ ਮੋਟੀ ਡਿਟੇਲ ਮੈਂ ਤੁਹਾਨੂੰ ਬਾਅਦ ਚ ਦੇ ਦੂੰ, ਪਹਿਲਾਂ ਐਚ ਐਫ ਬੱਸੀਆਂ ਤੋਰ ਦਈਏ। ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਵੀਡੀਓ ਥੋੜੀ ਲੰਬੀ ਹੋਊਗੀ। ਇੱਕ ਆਪਣੇ ਕੋਲੇ ਚੰਗੀ ਮੋਹਰਾ ਦੀ ਝੋਟੀ ਵੀ ਹੈਗੀ ਆ। ਪਹਿਲਾਂ ਨੇ ਬਾਰਾਂ ਕਿਲੋ ਦੁੱਧ ਦਿੱਤਾ, ਮਗਰ ਕੱਟੀ ਆ, ਤੁਸੀਂ ਦੇਖ ਸਕਦੇ ਹੋ ਮਗਰ ਕੱਟੀ ਆ, ਇਹ ਜੋਗਰਾ ਸਾਹਨ ਦੀ ਕੱਟੀ ਆ। ਪਹਿਲਾਂ ਨੇ ਬਾਰਾਂ ਕਿਲੋ ਦੁੱਧ ਦਿੱਤਾ, ਦੂਜਾ ਸੂਆ ਕੱਲ ਸੂਈ ਆ। ਇਹ ਤੋਂ ਬਿਨਾਂ ਗੱਭਣ ਜਰਸੀ ਤੇ ਕੁਝ ਆ ਤਾਜ਼ੀਆਂ ਸੂਈਆਂ ਹੋਈਆਂ ਐਚ ਐਫ ਤੇ ਕ੍ਰਾਸ ਵੈੜਾਂ ਨੇ, ਤਾਜ਼ੀਆਂ ਸੂਈਆਂ ਹੋਈਆਂ ਨੇ ਇੱਧਰ ਵੀ। ਸੋ ਤੁਸੀਂ ਦੇਖ ਸਕਦੇ ਹੋ। ਕਰਦੇ ਹਾਂ ਸਟਾਰਟ ਅਪ ਐਚ ਐਫ ਵੈੜਾਂ ਤੋਂ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਜਰਸੀ ਦੀ ਡਿਟੇਲ ਆਪਾਂ ਤੋਰ ਕੇ ਵੀ ਦੇਵਾਂਗੇ। ਜੇਰਾਂ ਇਹਨਾਂ ਦੀਆਂ ਪੈ ਚੁੱਕੀਆਂ, ਮਗਰ ਬੱਚੀਆਂ ਦੋਨਾਂ ਦੇ, ਵਧੀਆ ਕੱਦ ਕਾਠ ਵਾਲੀਆਂ ਬੱਚੀਆਂ ਨੇ ਜਰਸੀਆਂ। ਪੰਜ ਛੇ ਆਪਣੇ ਫਾਰਮ ਤੇ ਜਰਸੀਆਂ ਨੇ, ਕੁਛ ਕ੍ਰਾਸ ਨੇ ਤੇ ਕੁਛ ਐਚ ਐਫ ਵੈੜਾਂ ਨੇ। ਉਹੀ ਪੱਚੀ ਤੀਹ ਨਗ ਆਪਣੇ ਫਾਰਮ ਤੇ ਇਸ ਟਾਈਮ ਹੈਗੇ ਨੇ। ਇਹਨਾਂ 'ਚੋਂ ਤੋਰਦੇ ਪੁੱਤ, ਦੋ ਕੁ ਬੱਚੀਆਂ ਤੋਰਦੇ ਆ। ਆਹ ਦੋ ਚਿੱਟੀਆਂ ਬੱਚੀਆਂ ਤੋਰ ਕੇ ਦਿਖਾਵਾਂਗੇ ਯਾਰ ਸ਼ਹਿਰ ਤੇ। ਆਹ ਦੋਨੇ ਤੋਰਦੇ, ਇਹਨੂੰ ਤੋਰਦੇ ਪਹਿਲਾਂ, ਆਹ ਕੱਢ ਲਾ। ਆਹ ਇੱਕ ਨੰਬਰ ਤੇ ਜਿਹੜੀ ਦੂਜਾ ਸੂਆ ਬੱਚੀ ਆ ਗਈ, ਇਹਨੇ ਚੌਵੀ ਪੱਚੀ ਕਿਲੋ ਦੁੱਧ ਦਿੱਤਾ ਹੋਇਆ, ਦੂਜਾ ਸੂਆ ਸੂਰੀ ਆ। ਅੱਗੇ ਪਹਿਲਣ ਬੱਚੀ ਸੂਰੀ ਆ ਦੋ ਨੰਬਰ ਤੇ। ਆਹ ਕੱਢ ਲਾ ਤਿੰਨ ਨੰਬਰ ਵਾਲੀ, ਚਾਰ ਨੰਬਰ ਵਾਲੀ ਕੱਢ ਲਾ। ਤਿੰਨ ਨੰਬਰ ਤੇ ਹੀ ਪਹਿਲਣ, ਆਹ ਦੋਨੇ ਪਹਿਲਣਾਂ ਆ ਗਈਆਂ। ਆਹ ਦੂਜਾ ਸੂਆ ਬੱਸੀ ਚਿੱਟੀ ਤੋਰ ਕੇ ਦਿਖਾਉਣੇ ਆ। ਪੱਚੀ ਛੱਬੀ ਕਿਲੋ ਦੁੱਧ ਦਿੱਤਾ ਹੋਇਆ ਪਹਿਲਾਂ, ਉੱਚਾ ਲੰਮਾ ਵੱਡਾ ਕੱਦ ਕਾਠ ਆ, ਹਜੇ ਹਫਤੇ ਦੀ ਕੱਚੀ ਆ। ਤੋਰ ਦੇ ਪੁੱਤ ਲੰਬੀ ਉਧਰ। ਬੱਚੀ ਦੀ ਬਰੀਡ ਚੈੱਕ ਕਰਿਓ, ਕਰੈਕਟਰ ਚੈੱਕ ਕਰਿਓ, ਸਾਈਨਿੰਗ ਚੈੱਕ ਕਰਿਓ ਤੁਸੀਂ। ਹਵਾਨੇ ਦੀ ਸੋਹਣੀ ਤਿਆਰੀ ਆ, ਵਜਨ ਵਜੂਦ ਵਾਲੀ ਆ। ਤੀਹ ਕਿਲੋ ਖੁੱਲਾ ਦੁੱਧ ਦੇ ਦੂ ਕਿਸੇ ਚੰਗੇ ਫਾਰਮਰ ਕੋਲੇ ਚਲੀ ਗਈ ਤਾਂ। ਦੇਖ ਸਕਦੇ ਹੋ ਖੁੱਲੀ ਫਿਰਦੀ ਆਈ ਆ ਇਹ ਸੋਹਣੀ ਬੱਸੀ ਨੂੰ। ਪ੍ਰਿੰਟ ਵੀ ਸੋਹਣਾ ਗਾ, ਨਸ ਨਸ 'ਚ ਦੁੱਧ ਆ। ਤੁਸੀਂ ਮਿਲਕ ਵੇਨ ਨੇੜ ਤੋਂ ਚੈੱਕ ਕਰਾਵਾਂਗੇ। ਹਵਾਨਾ ਸੋਹਣਾ ਤਿਆਰ ਕਰਦੀ ਆਉਂਦੀ ਆ, ਹਜੇ ਹਫਤਾ ਲਊ ਸੂਣ ਨੂੰ। ਤੇ ਉਦੋਂ ਬਾਅਦ ਐਰ ਸ਼ਹਿਰ ਤੋਰਦੇ ਪੁੱਤ, ਐਰ ਸ਼ਹਿਰ ਤੋਰਦੇ। ਚਾਰ ਨੰਬਰ ਵਾਲੀ ਬੱਸੀ ਤੋਰੀ ਆਪਾਂ। ਪਹਿਲੀਆਂ ਬੱਚੀਆਂ ਜਿਹੜੀਆਂ ਨੇ ਇਹ ਪਲੂਣਾ ਬੱਚੀਆਂ ਨੇ, ਦੰਦਾਂ 'ਚ ਨੇ, ਚਾਰ ਚਾਰ ਦੰਦ ਨੇ ਇਹ ਬੱਚੀਆਂ। ਦੋ ਤੇ ਤਿੰਨ ਨੰਬਰ, ਚਾਰ ਨੰਬਰ, ਪੰਜ ਨੰਬਰ ਵਾਲੀ ਤੋਰਦੇ ਐਰ ਸ਼ਹਿਰ। ਇਹ ਜੋੜਾ ਹੈਗਾ ਜੀ ਪੰਜ ਤੇ ਛੇ ਨੰਬਰ। ਕਿਸੇ ਮੇਰੇ ਵੀਰ ਨੇ ਜੋੜਾ ਲੈਣਾ ਹੋਇਆ ਐਰ ਸ਼ਹਿਰ ਦਾ, ਆਪਾਂ ਫੁੱਲ ਮਾਣ ਤਾਣ ਕਰ ਦਾਂਗੇ ਤੁਹਾਨੂੰ। ਪੰਜ ਨੰਬਰ ਬੱਸੀ ਤੋਰ ਕੇ ਦਿਖਾਵਾਂਗੇ, ਛੇ ਨੰਬਰ ਵੀ ਐਰ ਸ਼ਹਿਰ ਆ ਤੇ ਸੱਤ ਨੰਬਰ ਤੇ ਬੱਚੀ ਥੱਲੇ ਬਾਈ ਤੇਈ ਕਿਲੋ ਬੋਲਾ ਹੈਗਾ, ਸੂਈ ਹੋਈ ਆ ਚਾਰ ਦਿਨਾਂ ਦੀ। ਤੋਰ ਦੇ ਤੋਰ ਦੇ। ਐਰ ਸ਼ਹਿਰ ਬੱਚੀ ਤੋਰ ਕੇ ਦਿਖਾਉਣੇ ਆ। ਪੱਚੀ ਛੱਬੀ ਕਿਲੋ ਦਾ ਰਿਕਾਰਡ ਆ, ਹਜੇ ਕੱਚੀ ਆ, ਦਸ ਦਿਨ ਜ਼ਰੂਰ ਲੈ ਜੂ ਸੂਣ ਨੂੰ, ਪਰ ਵਜਨ ਵਜੂਦ ਵਾਲੀ ਆ। ਚੈੱਕ ਕਰਿਓ ਤੁਸੀਂ, ਪੂਰੀ ਰੀੜ੍ਹ ਦੀ ਹੱਡੀ ਸਟਰੇਟ ਆ, ਪੂਰੀ ਫੁੱਲ ਬਰੀਡ ਦੇ ਵਿੱਚ ਬੱਚੀ ਆ। ਘੁਮਾ ਲਾ ਪੁੱਤ, ਵੀਡੀਓ ਥੋੜੀ ਲੰਬੀ ਹੋ ਜੂ, ਸਾਰੇ ਨਗ ਆਪਾਂ ਤੋਰ ਕੇ ਨਹੀਂ ਦਿਖਾ ਸਕਦੇ।
ਅੱਗੇ ਛੇ ਨੰਬਰ ਵੀ ਬੱਸੀ ਐਰ ਸ਼ਹਿਰ ਆ, ਸੱਤ ਨੰਬਰ ਬੱਸੀ ਤੋਰ ਦੇ। ਛੇ ਨੰਬਰ ਵੀ ਐਰ ਸ਼ਹਿਰ ਆ, ਜੋੜਾ ਗਾ ਪੰਜ ਤੇ ਛੇ ਨੰਬਰ ਐਰ ਸ਼ਹਿਰ ਦਾ ਆ। ਸੱਤ ਨੰਬਰ ਬੱਸੀ ਤੋਰ ਕੇ ਦਿਖਾਉਣੇ ਆਪਾਂ। ਬਾਈ ਤੇਈ ਕਿਲੋ ਬੋਲਾ ਇਸ ਟਾਈਮ ਇਹਦੇ ਥੱਲੇ ਹਾਜ਼ਰ ਆ। ਕੋਈ ਮੇਰਾ ਵੀਰ ਦੋ ਡੰਗ ਮਿਣ ਕੇ ਲਿਆ ਸਕਦਾ। ਤੇਈ ਕਿਲੋ ਬੋਲਾ, ਛੱਬੀ ਸਤਾਈ ਕਿਲੋ ਦੁੱਧ ਪਹਿਲੇ ਸੂਏ ਦਿੱਤਾ ਇਹਨੇ, ਤੀਹ ਕਿਲੋ ਦੁੱਧ ਖੁੱਲ੍ਹਾ ਇਸ ਟਾਈਮ ਦੇ ਦੂਗੀ ਇਹ ਇਸ ਵਾਰੀ। ਹਵਾਨੇ ਦੀ ਤਿਆਰੀ ਤੁਸੀਂ ਦੇ ਸਕਦੇ। ਲੈ ਚੱਲ ਅੰਦਰ, ਲੈ ਚੱਲ, ਕੋਈ ਨਾ, ਕਮਾਲ ਬੱਚੇ ਮੋੜ ਲਾ, ਮੋੜ ਲਾ ਬਸ। ਥਣ ਬਹੁਤ ਸੋਹਣਾ ਲੱਗਿਆ ਹੋਇਆ, ਕੱਲਾ ਕੱਲਾ ਨਿਖੜਵਾ, ਨੇੜ ਤੋਂ ਚੈੱਕ ਕਰਾਵਾਂਗੇ। ਹੱਥਾਂ ਦੀ ਚਵਾਈ ਵਾਲਾ ਸੋਹਣਾ ਥਣ ਆ ਕੱਲਾ ਕੱਲਾ। ਜਿਹੜੇ ਮੇਰੇ ਵੀਰ ਨੂੰ ਇਹ ਬੈੜ ਪਸੰਦ ਹੋਈ, ਇਹਦੀ ਕੱਲੀ ਦੀ ਵੀਡੀਓ WhatsApp ਤੇ ਮੰਗਾ ਸਕਦੇ ਹੋ। ਸੋ ਆਪਾਂ ਸੱਤ ਨਗ ਇੱਧਰ ਦਿਖਾ ਚੁੱਕੇ ਹਾਂ, ਅੱਗੇ ਦੋ ਨਗ ਆ ਹਜੇ ਕੱਚੀਆਂ ਵਹਿੜਾਂ ਨੇ, ਐਰ ਸ਼ਹਿਰ ਦੇ ਵਿੱਚ ਪੈਂਦੀਆਂ। ਲਾਲ ਡੱਬੀ ਦੂਜਾ ਦੂਜਾ ਸੂਆ ਵਹਿੜਾਂ ਨੇ, ਵਜਨ ਵਾਲੀਆਂ ਨੇ। ਇਹ ਅੱਗੇ ਬਰਾਂਡੇ ਦੇ ਵਿੱਚ ਆ ਗਈਆਂ, ਅੱਠ ਤੇ ਨੌ ਨੰਬਰ ਆ ਗਈਆਂ। ਇਹ ਜੋੜਾ ਜੋੜਾ, ਇਹ ਕੋਈ ਜੋੜਾ ਲੈਣਾ ਚਾਹੁੰਦਾ ਹੋਇਆ ਮੇਰਾ ਵੀਰ, ਆਪਾਂ ਮਾਣ ਤਾਣ ਫੁੱਲ ਕਰ ਦਾਂਗੇ। ਸੋ ਅੱਗੇ ਜਰਸੀਆਂ ਆਪਣੀਆਂ ਸ਼ੈੱਡ ਦੇ ਵਿੱਚ ਆ ਗਈਆਂ, ਜਿੱਧਰ ਆਪਣੇ ਮੈਟ ਲੱਗੇ ਹੋਏ ਆ। ਇੱਧਰ ਇੱਕ ਨੰਬਰ ਤੇ ਆ ਗਈ ਜਰਸੀ, ਮਗਰ ਵੱਛੀ ਆ, ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ, ਤੁਸੀਂ ਦੇਖ ਸਕਦੇ ਹੋ ਪੂਰੀ ਬਰੀਡ ਦੇ ਵਿੱਚ ਵੱਛੀ ਆ। ਇਹਦਾ ਰਿਕਾਰਡ ਦੇ ਦਾਂਗੇ ਆਪਾਂ ਕਿਹੜੇ ਸੀਮਨ ਦੀ ਵੱਛੀ ਆ। ਵੱਛੀ ਖੜੀ ਕਰਦੇ ਪੁੱਤ ਮਾੜੀ। ਸੋਹਣਾ ਥਣ ਲੱਗਿਆ ਗਾ ਮੁੱਠੀ ਵਾਲਾ, ਸ਼ਾਈਨਿੰਗ ਦੇ ਵਿੱਚ ਆ, ਤੁਸੀਂ ਦੇਖ ਸਕਦੇ ਹੋ। ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ। ਇਹ ਸ਼ੈੱਡ ਦੇ ਵਿੱਚ ਇੱਕ ਨੰਬਰ ਤੋਂ ਆ ਗਈ, ਜਰਸੀ ਵਾਲੇ ਸ਼ੈੱਡ ਚੋਂ ਸਟਾਰਟ ਹੁੰਦੀ ਆ, ਜਿੱਧਰ ਜਰਸੀ ਵੱਛੀਆਂ ਨੇ। ਇਹ ਦੱਸ ਕੇ ਆਪਣਾ ਕੋਈ ਵੀ ਵੀਰ ਇਹਦੀ ਇਕੱਲੀ ਦੀ ਵੀਡੀਓ ਮੰਗਾ ਸਕਦਾ। ਥਣ ਤੁਸੀਂ ਦੇਖ ਸਕਦੇ ਹੋ, ਕੱਲਾ ਕੱਲਾ ਨਿਖੜਵਾਂ ਥਣ ਲੱਗਿਆ, ਹੱਥਾਂ ਦੀ ਚਵਾਈ ਵਾਲਾ। ਹਵਾਨੇ ਤੇ ਬੇਂਜ ਚੈੱਕ ਕਰ ਸਕਦੇ ਹੋ, ਸੋਹਣੀਆਂ ਬੇਂਜ ਨੇ ਹਵਾਨੇ ਤੇ। ਨਹੀਂ, ਇਹ ਨਹੀਂ ਪੁੱਤ, ਬਸ ਸਾਈਡ ਤੇ ਆ ਜਾ। ਜੇ ਇਹਦੀ ਪ੍ਰੋਪਰ ਪੈ ਚੁੱਕੀ ਆ, ਸੁਬਾਹ ਸੂਈ ਆ ਇਹ। ਇਧਰ ਨੂੰ ਤੋਂ ਹਟ ਜਾ, ਹਟ। ਸੋ ਇੱਕ ਨੰਬਰ ਤੇ ਜਰਸੀ ਆ ਗਈ, ਦੋ ਨੰਬਰ ਵਾਲੀ ਤੋਰ ਦੇ ਪੁੱਤ, ਆਹ ਤੋਰ ਦੇ, ਦੋ ਨੰਬਰ ਵਾਲੀ ਜਰਸੀ ਬਾਹਰ ਤੋਰ ਦੇ। ਹਜੇ ਕੱਚੀ ਆ, ਸੂਣ ਨੂੰ ਇਹ ਲੈਂਦੀ ਆ ਹਫਤਾ। ਦੋ ਨੰਬਰ ਤੇ ਆ ਗਈ ਜਰਸੀ ਪੰਜਾਬ ਵਾਲੀ। ਸੋ ਦੋ ਨੰਬਰ ਤੇ ਵੱਛੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਸੋਹਣਾ ਕੱਦ ਕਾਠ, ਹਜੇ ਹਫਤਾ ਸੂਣ ਨੂੰ ਲੈਂਦੀ ਆ, ਤੁਸੀਂ ਦੇਖ ਸਕਦੇ ਹੋ। ਘੁਮਾ ਲਾ ਪੁੱਤ, ਘੁਮਾ ਲਾ। ਸੋਹਣਾ ਹੱਥਾਂ ਦੀ ਚਵਾਈ ਵਾਲਾ ਥਣ ਲੱਗਿਆ ਹੋਇਆ। ਲੈ ਚੱਲ। ਅੱਗੇ ਤਿੰਨ ਨੰਬਰ ਤੇ ਸੂਈ ਸਵਾਈ ਵੱਛੀ ਆ ਗਈ ਜਰਸੀ, ਇਹਦੇ ਮਗਰ ਵੀ ਵੱਛੀ ਆ। ਕਿਹੜੇ ਸੀਮਨ ਦੀ ਆ ਆਪਾਂ ਸਾਰਾ ਰਿਕਾਰਡ ਦੇ ਦਾਂਗੇ ਆਪਾਂ। ਜੇਰ ਇਹਦੀ ਵੀ ਪ੍ਰੋਪਰ ਪੈ ਚੁੱਕੀ ਆ, ਤੁਸੀਂ ਦੇਖ ਸਕਦੇ ਹੋ ਜੇਰ ਪ੍ਰੋਪਰ ਪੈ ਚੁੱਕੀ ਆ। ਇਹਨੂੰ ਵੀ ਤੋਰ ਦੇ ਪੁੱਤ, ਆਹ ਵੱਛੀ ਵੀ ਤੋਰ ਦੇ। ਸੋ ਬੈੜ ਦਾ ਤੋਰਾ ਵਗੈਰਾ ਦੇਖ ਸਕਦੇ ਹੋ ਤੁਸੀਂ। ਇਹ ਵੀ ਅੱਜ ਹੀ ਸੂਈ ਆ। ਦੋਵੇਂ ਜਰਸੀਆਂ ਤਾਜ਼ੀਆਂ ਸੂਈਆਂ ਹੋਈਆਂ ਨੇ, ਮਗਰ ਵੱਛੀਆਂ ਨੇ, ਵਜਨ ਵਜੂਦ ਵਾਲੀਆਂ ਨੇ, ਤੁਸੀਂ ਦੇਖ ਸਕਦੇ ਹੋ। ਵੀਹ ਵੀਹ ਕਿਲੋ ਦਾ ਰਿਕਾਰਡ ਆ ਪਹਿਲਾਂ ਇਹਨਾਂ ਦਾ। ਕਮਾਲ।
ਸੋਹਣਾ ਥਣ ਲੱਗਿਆ ਹੱਥਾਂ ਦੀ ਚਵਾਈ ਵਾਲਾ। ਇਹ ਤਿੰਨ ਨੰਬਰ ਤੇ ਜਰਸੀ ਆ ਗਈ, ਦੋ ਨੰਬਰ ਵਾਲੀ ਗੱਭਣ ਆ, ਇੱਕ ਨੰਬਰ ਵਾਲੀ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਵੀ ਸੂਈ ਹੋਈ ਆ, ਮਗਰ ਵੱਛੀ ਆ। ਤਿੰਨ ਨੰਬਰ ਵਾਲੀ ਵੀ ਸੂਈ ਹੋਈ ਆ, ਮਗਰ ਵੱਛੀ ਆ, ਜੇਰ ਪ੍ਰੋਪਰ ਪੈ ਚੁੱਕੀ ਆ। ਤੇ ਇੱਕ ਨੰਬਰ ਵਾਲੀ ਦੀ ਵੀ ਮਗਰ ਵੱਛੀ ਆ, ਜੇਰ ਇਹਦੀ ਪੈ ਚੁੱਕੀ ਆ। ਅੱਗੇ ਇੱਕ ਝੋਟੀ ਖੜੀ ਆ ਆਪਣੇ ਕੋਲੇ, ਦੂਜਾ ਸੂਆ ਝੋਟੀ ਖੜੀ ਆ, ਪਹਿਲਾਂ ਹੀ ਦੱਸਿਆ। ਇਹ ਆ ਗਈ ਇੱਧਰ ਚਾਰ ਨੰਬਰ ਤੇ ਜਰਸੀ ਆ ਗਈ। ਇਹ ਇਹ ਗੱਭਣ ਜਰਸੀ ਆ, ਹਫਤਾ ਲੈਂਦੀ ਆ ਹਜੇ। ਤੇ ਅੱਗੇ ਵੱਛੀਆਂ ਸਾਰੀਆਂ ਸੂਈਆਂ ਵੀ, ਇਹਨਾਂ ਦੀ WhatsApp ਤੇ ਵੀਡੀਓ ਮੰਗਾ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।